ਦੱਸਦੇ ਕਿ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ Ludhiana ਦੇ Jawahar Nagar Camp labour colony ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਵਿਆਹੁਤਾ ਦੇ ਵੱਲੋਂ ਸੁਸਾਈਡ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉਧਰ ਹੀ ਦੂਜੇ ਪਾਸੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਆਰੋਪ ਲਗਾਇਆ ਕਿ ਵਿਆਹੁਤਾ ਦੇ ਵੱਲੋਂ ਸੁਸਾਈਡ ਨਹੀਂ ਕੀਤੀ ਗਈ ਹੈ, ਉਸ ਦਾ ਕਤਲ ਕੀਤਾ ਗਿਆ ਹੈ। ਉਧਰ ਉਹਨਾਂ ਨੇ ਕਿਹਾ ਕਿ ਉਸ ਦੇ ਹੀ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਦਾਜ ਦਹੇਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਸਹੁਰੇ ਪਰਿਵਾਰ ਦਾ ਕਹਿਣਾ ਹੈ ਕਿ ਲੜਕੀ ਨੇ ਸੁਸਾਈਡ ਕੀਤਾ ਹੈ। ਪੂਰਾ ਮਾਮਲਾ ਕੀ ਹੈ, ਜਾਣਦੇ ਇਸ ਵੀਡੀਓ ਦੇ ਵਿੱਚ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੇਰੇ ਸਿਸਟਰ ਨੇ ਜੀ, ਮਾਸੀ ਦੇ ਲੜਕੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਇਹ ਜੀ ਆਪਣਾ ਜਵਾਹਰ ਨਗਰ ਤੇਰਾਂ ਨੰਬਰ ਗਲੀ ਜੀ।
ਕਿ ਪਿੱਛੇ ਤੋਂ ਕਿੱਥੇ ਰਹਿਣ ਵਾਲੇ ਆ?
ਪਿੱਛੇ ਧੂਰੀ ਜੀ, ਦਸ਼ਮੇਸ਼ ਨਗਰ।
ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ?
ਵੀਹ ਸਾਲ ਪਹਿਲਾਂ ਜੀ।
ਤੇ ਹੁਣ ਕੱਲ ਜਿਹੜੀ ਰਾਤ ਗੱਲਬਾਤ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਇੱਦਾਂ ਰਾਤ ਤਿੰਨ ਵਜੇ ਫੋਨ ਆਇਆ ਜੀ ਇਹਨਾਂ ਦਾ, ਕਹਿੰਦੇ ਬੀਪੀ ਘਟ ਗਿਆ ਤੇ ਕੁੜੀ ਠੰਡੀ ਹੋ ਗਈ ਜੀ।
ਜੀ
ਜੇ ਬੀਪੀ ਘਟਾਈ ਕਿਸੇ ਡਾਕਟਰ ਲਵੇ ਲੈ ਕੇ ਗਏ ਹੋਣਗੇ ਜੀ, ਹੈਂ ਕਿਹਦੇ ਲਵੇ ਸਾਨੂੰ ਦੱਸਣ ਜੀ ਕਿਹਦੇ ਲਵੇ ਲੈ ਕੇ ਗਏ ਨੇ, ਠੀਕ ਹੈ ਜੀ।
ਜੀ ਜੀ
ਦੂਜੀ ਗੱਲ ਇਹ ਹੈ ਜੀ, ਛੇ ਮਹੀਨੇ ਸੱਤ ਮਹੀਨੇ ਪਹਿਲਾਂ ਜੀ ਪਹਿਲਾਂ ਵੀ ਕਲੇਸ਼ ਹੋਇਆ ਸੀ, ਅਸੀਂ ਆਏ ਸੀਗੇ।
ਹੂੰ
ਉਦੋਂ ਕਹਿੰਦਾ ਜੀ ਬੈਂਕ 'ਚ ਕੋਈ ਜਨਾਨੀ ਲੱਗੀ ਹੋਈ ਹੈ ਵੀ ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ, ਮੈਂ ਇਹਨੂੰ ਮਾਰ ਦੇਣਾ।
ਹੂੰ
ਉਸ ਟਾਈਮ ਇਹਦੇ ਜੀਜਾ ਜੀ ਸੀਗੇ ਨਾਲ ਜੀ, ਉਹ ਕਹਿੰਦੇ ਵੀ ਹੁਣ ਛੱਡ ਦਿਓ।
ਹੂੰ ਜੀ।
ਸਾਡੇ ਲਵੇ ਉਸ ਟਾਈਮ ਦੀ ਵੀਡੀਓ ਵੀ ਹੈਗੀ ਹੈ, ਉਹ ਵੀ ਤੁਹਾਨੂੰ ਦੇਵਾਂਗੇ ਜੀ। ਉਸ ਟਾਈਮ ਇਹਨੇ ਗਲਤੀ ਮੰਗੀ ਹੈ ਜੀ। ਕਹਿੰਦਾ ਮੈਂ ਸਾਨੂੰ ਕਹਿੰਦਾ ਜੀ ਸਾਡਾ ਫੜ ਲਓ ਜੀ, ਆਹ ਕਰ ਲਓ, ਮੈਂ ਤਾਂ ਐਂ ਕਰੂੰਗਾ ਜੀ। ਉਸ ਟਾਈਮ ਤਿੰਨ ਬੱਚੇ ਨੇ ਜੀ।
ਕਿੰਨੇ ਬੱਚੇ ਆ?
ਅਸੀਂ ਉਸ ਟਾਈਮ ਇਹਨੂੰ ਇਹ ਆਫਰ ਦਿੱਤੀ ਸੀਗੀ ਵੀ ਅਸੀਂ ਸਾਡੀ ਕੁੜੀ ਲੈ ਜਾਂਦੇ ਹਾਂ, ਵੀ ਤੂੰ ਉਹਦੇ ਨਾਲ ਵਿਆਹ ਕਰਾ ਲਾ, ਵੀ ਚੱਲ ਅਸੀਂ ਕਰਾ ਦਿੰਦੇ ਹਾਂ ਤੇਰਾ ਵਿਆਹ। ਮੰਗ ਕੀ ਕਰਦੇ ਜੀ, ਸਾਨੂੰ ਇਨਸਾਫ ਮਿਲੇ ਜੀ ਸਾਡੀ ਕੁੜੀ ਉਹਦੀ ਹੱਤਿਆ ਹੋਈ ਹੈ ਜੀ, ਹੱਤਿਆ ਕਰੀ ਹੈ ਜੀ।
ਉਹਦੀ ਹੱਤਿਆ ਹੋਈ ਹੈ ਦਸ ਵਜੇ, ਇਹਨਾਂ ਨੇ ਫੋਨ ਕੀਤਾ ਢਾਈ ਵਜੇ।
ਦਸ ਵਜੇ ਹੱਤਿਆ ਹੋਈ ਹੈ ਜੀ, ਨੌ ਵਜੇ ਢਾਈ ਵਜੇ ਸਾਨੂੰ ਫੋਨ ਕਰਦੇ ਨੇ, ਤਿੰਨ ਵਜੇ ਇਹ ਇਹ ਸਾਨੂੰ ਉਹਦੀ ਫੋਨ ਕਰਨ ਜੇ ਸੱਚੇ ਨੇ ਜੀ।
ਹਾਂ ਹਾਂ, ਰਾਤ ਨੂੰ ਢਾਈ ਵਜੇ ਫੋਨ ਆਇਆ। ਹਾਂ, ਸਾਨੂੰ ਉਹਦੀ ਬੁਲਾ ਲੈਂਦੇ।
ਫਿਰ ਹੁਣ ਗੱਲਾਂ ਲੁਕਾਉਂਦੇ ਨੇ ਜੀ, ਕਿਸੇ
ਫਿਰ ਕਿਸੇ ਡਾਕਟਰ ਲਵੇ ਨਹੀਂ ਲੈ ਕੇ ਗਏ ਜੀ ਇਹ?
ਹਾਂ, ਕਿਸੇ ਡਾਕਟਰ
ਡਾਕਟਰ ਲਵੇ ਨਹੀਂ ਲੈ ਕੇ ਗਏ ਜੀ ਕੁੜੀ ਨੂੰ। ਰੋਜ਼ ਕੁੱਟਮਾਰ ਹੁੰਦੀ ਸੀ, ਗਲੇ 'ਤੇ ਨਿਸ਼ਾਨ ਹੈ ਜੀ।
ਹਾਂ ਪ੍ਰਧਾਨ ਜੀ, ਅ, ਇੱਕ ਇਨਸੀਡੈਂਟ ਹੋਇਆ ਵਾ ਕਿ ਤੁਹਾਡੀ ਗਲੀ ਦੇ ਵਿੱਚ ਕੋਈ ਲੇਡੀ ਦੀ ਕੋਈ ਸੁਸਾਈਡ ਕੀਤਾ, ਕੀ ਮਸਲਾ ਪੂਰਾ ਕੋਈ ਜਾਣਕਾਰੀ ਦਿਓ।
ਸਾਨੂੰ ਕੋਈ ਮਤਲਬ ਇੰਨਾ ਪਤਾ ਨਹੀਂ, ਪਰ ਫੈਮਿਲੀ ਬਹੁਤ ਅੱਛੀ ਸੀਗੀ।
ਹੂੰ
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਮਹੱਲੇ ਦਾ ਗੱਲ ਹੋ ਗਈ। ਹੁਣ ਪੁਲਿਸ ਵਾਲੇ ਆਏ ਸੀਗੇ ਅਫਸਰ, ਐਸ ਐਚ ਓ ਸਾਹਿਬ, ਡਿਪਟੀ ਮੈਡਮ ਤੇ ਚੌਂਕੀ ਇੰਚਾਰਜ, ਤੇ ਉਹ ਹੁਣ ਆਪਣੀ ਜਾਂਚ ਕਰ ਰਿਹਾ, ਹੁਣ ਪਤਾ ਲੱਗੂਗਾ ਕੀ ਆ ਜੀ।
ਜੀ। ਤੇ ਕਿੰਨੇ ਕੁ ਸਮੇਂ ਤੋਂ ਤੁ- ਤੁਸੀਂ ਨਿੱਜੀ ਤੌਰ ਤੇ ਜਾਣਦੇ ਵੀ ਪਰਿਵਾਰ ਨੂੰ?
ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ ਵਿਆਹ ਨੂੰ। ਵਧੀਆ ਫੈਮਿਲੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਹਾਂ, ਬੱਚੇ ਹੈਗੇ ਉਹਨਾਂ ਦੇ, ਬੇਟਾ ਵਾ, ਬੇਟੀ ਆ, ਦੋ ਬੇਟੇ ਆ, ਇੱਕ ਬੇਟੀ ਆ ਇਹਨਾਂ ਦੇ।
ਬੱਚੇ ਬੁੱਚੇ ਵੀ ਨੇ? ਜੀ। ਤੇ ਕਾਰਨ ਦਾ ਪਤਾ ਲੱਗ ਸਕਿਆ ਵੀ ਕੀ ਕਾਰਨ ਹੈ?
ਕਾਰਨ ਦਾ ਨਹੀਂ ਹੱਲੇ ਪਤਾ ਲੱਗਿਆ ਜੀ ਕੀ ਚੱਕਰ।
ਤੇ ਕੀ ਅ, ਪੁਲਿਸ ਜਾਂਚ ਕਰ ਰਹੀ ਹੈ?
ਪੁਲਿਸ ਜਾਂਚ ਕਰ ਰਹੀ ਹੈ ਜੀ, ਆਪਣੇ ਐਸ ਐਚ ਓ ਸਾਹਿਬ ਮੌਕੇ ਤੇ ਆ। ਹੁਣ ਚੌਂਕੀ ਆਇਆ ਸਾਰਾ ਮਹੱਲਾ, ਦੇਖੋ ਕੀ ਕਹਿੰਦੇ ਆ ਹੁਣ।
ਤੇ ਕਿੱਥੇ ਕੀ ਗੱਲਬਾਤ ਹੋਈ, ਤੁਸੀਂ ਚੌਂਕੀ ਆਏ ਹੋ?
ਅਸੀਂ ਜੀ ਵੀ ਭੈਣ ਦੇ ਇਹਨਾਂ ਨੇ ਹੱਤਿਆ ਕਰ ਦਿੱਤੀ ਹੈ।
ਜੀ।
ਛੋਟੀ ਭੈਣ ਸੀ ਮੇਰੇ ਤੋਂ।
ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ?
ਵੀਹ ਸਾਲ ਹੋ ਗਏ।
ਕਿੰਨੇ ਬੱਚੇ ਨੇ?
ਤਿੰਨ।
ਤੇ ਕਾਰਨ ਕੀ ਹੋਇਆ ਜਿਹੜਾ ਕੱਲ ਸੁਸਾਈਡ ਦਾ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਇਹਨਾਂ ਦਾ ਫੋਨ ਆਇਆ ਵੀ ਇਹਨਾਂ ਦਾ ਬੀਪੀ ਲੋ ਹੋ ਗਿਆ।
ਜੀ।
ਬੀਪੀ ਲੋ ਕਰਕੇ ਕਹਿੰਦੇ ਠੰਡੀ ਹੋ ਗਈ।
ਜੀ।
ਸਾਡੇ ਕੋਲ ਇਹ ਫੋਨ ਆਇਆ।
ਤੇ ਪਹਿਲਾਂ ਵੀ ਤੁਹਾਨੂੰ ਕੋਈ ਫੋਨ ਫਾਨ ਆਉਂਦੇ ਜਿਵੇਂ ਕੋਈ ਲੜਾਈ ਝਗੜਾ ਜੀ ਕਿਸੇ ਘਰ ਦੇ ਵਿੱਚ?
ਨਹੀਂ, ਸਾਡੇ ਕੋਲ ਐਦਾਂ ਤਾਂ ਫੋਨ ਆਂਦਾ ਹੁੰਦਾ ਸੀਗਾ ਵੀ ਲੜਾਈ ਦੰਗਾ ਕੀਤਾ ਹੋਇਆ ਭੈਣ ਮੈਨੂੰ ਅੱਜ ਮੇਰਾ ਸਿਰ ਫੋੜਤਾ, ਅੱਜ ਮੇਰੇ ਤੇ ਟੌਰਚਰ ਕਰਦਾ, ਕਦੇ ਕਿਸੇ ਦੀ ਜਨਾਨੀ ਲਾਤੀ, ਕੋਈ ਪੁੱਠੇ ਪੁੱਠੇ ਸਿੱਧੀਆਂ ਗਾਲਾਂ ਗਲੋਚ ਕਰਦਾ ਰਹਿੰਦਾ ਸੀਗਾ।
ਜੀ ਜੀ ਜੀ
ਅਸੀਂ ਕਹਿੰਦੇ, ਅਸੀਂ ਉਹਨੂੰ ਸਮਝਾ ਦਿੰਦੇ। ਫਿਰ ਇਹਨਾਂ ਦਾ ਪਰਿਵਾਰ ਜ਼ਿੰਮੇਵਾਰੀ ਲੈ ਕੇ ਜਦ ਵੀ ਸਾਡਾ ਕੋਈ ਪਰਿਵਾਰ ਲੈਣ ਆਉਂਦਾ ਸੀ, ਕਹਿਣ ਆਉਂਦੇ, ਉਦੋਂ ਇਹ ਕਹਿ ਦਿੰਦੇ ਸੀਗੇ ਵੀ ਸਾਡੀ ਜ਼ਿੰਮੇਵਾਰੀ ਤੁਸੀਂ ਐਤਕੀ ਛੱਡ ਦਿਓ, ਐਤਕੀ ਇੱਥੇ ਰਹਿ ਦਿੰਦੇ ਮੇਰੀ ਭੈਣ ਨੂੰ।
ਜੀ।
ਅਸੀਂ ਛੱਡ ਆਉਂਦੇ ਸੀ ਉਹਨਾਂ ਦੀ ਜ਼ਿੰਮੇਵਾਰੀ 'ਚ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਸਾਡੀ ਮੰਗ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ, ਇਹਨਾਂ ਨੂੰ ਸਜ਼ਾ ਪੂਰੀ ਹੋਣੀ ਚਾਹੀਦੀ ਹੈ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।